ਹਾਂਜੀ, I was just saying ਕਿ ਇੱਕ ਵਾਰੀ I dropped a message to Ravinder, ਉਹ ਇੱਕ ਵਾਰੀ ਚੈੱਕ ਕਰਨੀ ਹੈ ਤੁਸੀਂ। ਮੈਸੇਜ ਪਾਇਆ ਹੈ, ਇੱਕ ਵਾਰੀ ਚੈੱਕ ਕਰ ਲਓ। ਹਾਂਜੀ, ਅੱਜ ਇਹ ਜਿਹੜਾ ਇਨਸੀਡੈਂਟ ਹੋਇਆ ਸਵੇਰੇ, ਇਹਦੇ ਬਾਰੇ ਦੱਸਣ ਲਈ ਇਹ ਮੀਟਿੰਗ ਰੱਖੀ ਗਈ ਹੈ। ਤੇ ਅੱਜ ਸਾਨੂੰ ਸਵੇਰੇ ਇਤਲਾਹ ਮਿਲੀ ਸੀਗੀ ਕਿ ਜੀ ਜਿਹੜਾ ਆਪਣਾ ਲੱਡੇ ਵਾਲੀ ਰੋਡ ਤੇ ਇੱਕ SBI ਦਾ ATM ਪੈਂਦਾ ਹੈਗਾ ਤੇ ਉੱਥੇ ਚੋਰੀ ਹੋਈ ਹੈ ਤੇ ਉੱਥੇ ਦੇ ਜਿਹੜੇ ਕਸੈਟਸ ਹੈਗੇ ਉਹ ਕੋਈ ਨਿਕਾਲ ਕੇ ਲੈ ਕੇ ਚਲਾ ਗਿਆ ਹੈਗਾ। ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ ਤੇ ਅਸੀਂ ਉਹ ਇਨਸੀਡੈਂਟ ਨੂੰ ਵੈਰੀਫਾਈ ਕੀਤਾ ਹੈ ਤੇ ਉਸ ਹਿਸਾਬ ਨਾਲ ਅਸੀਂ FIR number 210 of 2025 ਥਾਣਾ ਰਾਮਾ ਮੰਡੀ ਦੇ ਵਿੱਚ ਦਰਜ ਕੀਤੀ ਹੈ under section 331, 305 and 324 of BNS। ਜਿਹੜੀ ਸਰਸਰੀ ਸਾਡੀ ਇਨਵੈਸਟੀਗੇਸ਼ਨ ਹਜੇ ਤੱਕ ਹੋਈ ਹੈ, ਉਹਦੇ ਵਿੱਚੋਂ ਸਾਨੂੰ ਚਾਰ ਬੰਦਿਆਂ ਦੀ ਇਨਵੋਲਵਮੈਂਟ ਲੱਗ ਰਹੀ ਹੈਗੀ ਤੇ ਸਾਡੀ ਟੀਮਾਂ ਲੱਗੀ ਹੋਈ ਹੈ ਅੱਗੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੂੰ ਚੈੱਕ ਕਰਨ ਵਾਸਤੇ ਐਂਡ ਜਲਦ ਹੀ ਅਸੀਂ ਜਿਹੜੇ ਮੁਜਰਮ ਹੈ ਉਹਨਾਂ ਨੂੰ ਫੜਾਂਗੇ।
ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਮੈਮ, ਕਿੰਨੇ ਜਾਣੇ ਆਏ ਸੀ, ਗੱਡੀ?
ਹਾਂਜੀ, ਜਿਹੜੀ ਸਰਸਰੀ ਜਿੱਦਾਂ ਮੈਂ ਦੱਸਿਆ ਹੈਗਾ, ਸਰਸਰੀ ਇਨਵੈਸਟੀਗੇਸ਼ਨ ਵਿੱਚ ਸਾਨੂੰ ਇੱਕ ਵਾਈਟ ਕਲਰ ਦੀ ਗੱਡੀ ਦਿਖ ਰਹੀ ਹੈਗੀ ਤੇ ਜਿਹਦੇ ਵਿੱਚੋਂ ਸਾਨੂੰ ਚਾਰ ਬੰਦੇ ਉੱਥੇ ਨਿਕਲਦੇ ਹੋਏ ਦਿਖ ਰਹੇ ਹੈ। ਬਟ ਫਿਲਹਾਲ ਜਿਹੜੀ ਗੱਡੀ ਦੀ ਨੇਮ ਪਲੇਟ ਹੈ ਉਹ ਫੇਕ ਲੱਗ ਰਹੀ ਹੈ ਤੇ ਅੱਗੇ ਇਨ ਬੰਦਿਆਂ ਦੀ ਆਈਡੈਂਟੀਟੀ ਸਾਨੂੰ ਕਲੀਅਰ ਕਰਨੀ ਹੈ।
ਇਹਨਾਂ ਦੇ ਪਹਿਲੇ ਵੀ ਕੋਈ ਮਾਮਲੇ ਨੇ? ਇਹੀ ਸੇਮ ਕਹਿੰਦੇ ਨੇ ਫਗਵਾੜੇ ਦੇ ਵਿੱਚ ਵੀ ATM ਜਿਹੜਾ ਲੁੱਟਿਆ ਗਿਆ ਸੀ, ਸੇਮ ਸ਼ਕਲ ਦੇ ਇਹੀ ਨੌਜਵਾਨ ਕਿਹੜੇ ਲੱਗੇ?
ਇਹਨਾਂ ਦੇ ਕਲੀਅਰ ਫੇਸਿਸ ਜੀ ਸਾਨੂੰ ਹਜੇ ਤੱਕ ਨਹੀਂ ਲੱਭੇ ਹੈ ਐਂਡ ਜਿਹੜੀ ਕਿਸੇ ਹੋਰ ਇਨਸੀਡੈਂਟ ਦੇ ਨਾਲ ਕੋਈ ਲਿੰਕ ਹੈਗਾ ਉਹ ਹਜੇ ਤੱਕ ਐਸਟੈਬਲਿਸ਼ ਨਹੀਂ ਹੋਇਆ, ਬਟ ਅਸੀਂ ਉਸ ਪਾਸੋਂ ਵੀ ਇਨਵੈਸਟੀਗੇਟ ਜ਼ਰੂਰ ਕਰਾਂਗੇ ਕਿ ਅਗਰ ਕੋਈ ਵੀ ਕਾਮਨ ਲਿੰਕ ਹੋਏ ਜਿੱਥੇ ਤੋਂ ਅਸੀਂ ਪ੍ਰੋਪਰ ਲੀਡ ਵੈਰੀਫਾਈ ਕਰ ਸਕੀਏ।
ਬੈਂਕ ਵਾਲਿਆਂ ਨਾਲ ਗੱਲਬਾਤ ਹੋਈ, ਕਿੰਨਾ ਕੈਸ਼ ਸੀ ਇਸ ATM ਦੇ ਵਿੱਚ?
ਆਫੀਸ਼ੀਅਲ ਇੰਟੀਮੇਸ਼ਨ ਜੀ ਉਹਨਾਂ ਦੀ ਹਜੇ ਤੱਕ ਸਾਡੇ ਕੋਲ ਨਹੀਂ ਆਈ ਹੈ। ਜਿੱਦਾਂ ਹੀ ਆਫੀਸ਼ੀਅਲ ਇੰਟੀਮੇਸ਼ਨ ਆਊਗੀ ਤਦ ਅਸੀਂ will be able to clarify ਕਿ ਕਿੰਨਾ ਹੀ ਕੈਸ਼ ਸੀਗਾ।
ਜਦੋਂ ਅੱਗੇ ਵੀ ਲੁੱਟ ਦੀ ਵਾਰਦਾਤ ਜਲੰਧਰ ਦੇ ਵਿੱਚ ਹੋਈ ਸੀ ਤਾਂ ਉਸੇ ਟਾਈਮ ਬੈਂਕ ਵਾਲਿਆਂ ਨੇ ਆਪਣਾ ਕੈਮਰੇ ਤੋਂ ਚੈੱਕ ਕਰ ਲਿਆ ਸੀ ਤੇ ਪੁਲਿਸ ਨੂੰ ਇੰਟੀਮੇਟ ਕਰਤਾ ਸੀ। ਇੱਥੇ ਇਹੋ ਜਿਹਾ ਕਿਉਂ ਨਹੀਂ ਹੋਇਆ? ਕੈਮਰੇ ਬੰਦ ਸੀ ਜਾਂ ਕੈਮਰੇ ਲੱਗੇ ਨਹੀਂ ਸੀ ਅੰਦਰ ਜਾਂ ਕਿਹੋ ਜਿਹੀ ਵਾਰਦਾਤ?
ਫਿਲਹਾਲ ਜੀ ਰਾਤੀ ਜਿੰਨਾ ਇੱਕ ATM ਵਾਲਿਆਂ ਨੇ ਦੱਸਿਆ ਹੈ, ਇਹਨਾਂ ਨੇ 10:30 ਦੇ ਆਸ-ਪਾਸ ਆਪਣਾ ATM shutter down ਕਰਤਾ ਸੀਗਾ ਤੇ ਇਹਨਾਂ ਨੂੰ ਸਵੇਰੇ ਆਪ ਹੀ ਸਵੇਰੇ ਇਹਨਾਂ ਨੂੰ ਲੇਟ ਇਤਲਾਹ ਮਿਲੀ ਹੈ, ਕੋਈ ਅਲਾਰਮ ਇਹਨਾਂ ਨੇ ਦਾ ਨਹੀਂ ਰਿੰਗ ਕੀਤਾ ਸੀਗਾ, ਉਹਦੇ ਕਰਕੇ ਸਾਨੂੰ ਸਵੇਰੇ 6:30, 7 ਵਜੇ ਇਤਲਾਹ ਮਿਲੀ।
ਜੋ ਕੋਈ ਕਹਿੰਦੇ ਨੇ ATM ਦੇ ਅੰਦਰ ਜਦੋਂ ਐਂਟਰੀ ਕਰਦੇ ਨੇ, ਕੈਮਰਿਆਂ ਤੇ ਪਹਿਲੇ ਉਹਨਾਂ ਨੇ ਸਪਰੇਅ ਮਾਰੀ ਹੈ, ਫਿਰ ਉਸ ਤੋਂ ਬਾਅਦ
ਹਾਂਜੀ, ਉਹਨਾਂ ਨੇ ਜਿੰਨਾ ਆਪਾਂ ਦੇਖਿਆ ਹੈ, ਮੌਕਾ ਜਿਹੜਾ ਵੈਰੀਫਾਈ ਕੀਤਾ ਹੈ, ਉਹਦੇ ਵਿੱਚ ਅੰਦਰ ਦੇ ਜਿਹੜੇ ਕੈਮਰਾ ਸੀਗੇ ਉਹਦੇ ਤੇ ਸਪਰੇਅ, ਬਲੈਕ ਸਪਰੇਅ ਕੀਤੀ ਹੋਈ ਹੈ ਜੀ।
ਤੇ ਮੈਮ, ਤੁਹਾਡੀ ਬੈਂਕ ਵਾਲਿਆਂ ਨਾਲ ਗੱਲ ਨਹੀਂ ਹੋਈ, ਕਿੰਨਾ ਕੈਸ਼ ਹੋਏਗਾ? ਸਮੇਂ ਤੇ ਕਿੰਨੇ ਘੰਟੇ ਹੋ ਚੁੱਕੇ ਨੇ, ਕੋਈ ਫਿਗਰ ਦਿੱਤੀ ਹੋਏਗੀ, ਲੱਖਾਂ ਰੁਪਏ 'ਚ ਹੈ, ਹਜ਼ਾਰਾਂ ਰੁਪਏ ਦੇ ਹਿਸਾਬ ਨਾਲ?
ਜੀ, ਉਹਨਾਂ ਨੇ ਆਫੀਸ਼ੀਅਲ ਇੰਟੀਮੇਸ਼ਨ ਦੇਣੀ ਹੈ। ਉਹਨਾਂ ਦਾ ਵੀ ਇੱਕ ਪ੍ਰੋਪਰ ਸਿਸਟਮ ਹੁੰਦਾ ਹੈ, ਉਹ ਵੈਰੀਫਾਈ ਕਰਕੇ ਫਿਰ ਸਾਨੂੰ ਆਫੀਸ਼ੀਅਲ ਇੰਟੀਮੇਸ਼ਨ ਦੇਣਗੇ, ਜਿਸ ਦੇ ਹਿਸਾਬ ਨਾਲ ਅਸੀਂ ਉਹਨੂੰ FIR ਦੇ ਵਿੱਚ ਇੰਕਲੂਡ ਕਰਾਂਗੇ।
ਕੋਈ ਸਿਕਿਉਰਿਟੀ ਗਾਰਡ ਰੱਖਿਆ ਗਿਆ ਸੀ ਇਹਨਾਂ ਨੂੰ ATM ਦਾ ਕਿ ਨਹੀਂ?
ਜੀ, ਰਾਤੀ ਕੋਈ ਇਹਨਾਂ ਦਾ ਸਿਕਿਉਰਿਟੀ ਗਾਰਡ ਨਹੀਂ ਸੀਗਾ, ਬਟ ਰਾਤੀ ਇਹਨਾਂ ਨੇ ਸ਼ਟਰ ਡਾਊਨ ਕਰਤਾ ਸੀਗਾ ਆਪਣਾ।
ਇਸ ਬਾਰੇ ਆਸੇ ਪਾਸੇ ਦੇ ਲੋਕ ਕਹਿੰਦੇ ਨੇ ਪਹਿਲੇ ਇੱਥੇ ATM ਤੇ ਸਿਕਿਉਰਿਟੀ ਗਾਰਡ ਹੁੰਦਾ ਸੀ ਤੇ ਹੁਣ ਪਿਛਲੇ ਕਈ ਇੱਕ ਦੋ ਸਾਲਾਂ ਤੋਂ ਜਿਹੜਾ ਸਿਕਿਉਰਿਟੀ ਗਾਰਡ ਬੰਦ ਕਰ ਦਿੱਤਾ। ਇਹ ਬੈਂਕ ਵਾਲਿਆਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿੱਦਾਂ ATM ਦੇ ਵਿੱਚ ਲੱਖਾਂ ਰੁਪਈਆ ਹੁੰਦਾ, ਇਹ ਇੱਦਾਂ ਚੋਰੀਆਂ ਹੋਣ ਲੱਗ ਪਏ, ਫਿਰ ਤੇ ਨੁਕਸਾਨ ਵੀ ਤੁਹਾਡਾ ਵੀ।
ਨਹੀਂ, ਆਫ ਕੋਰਸ ਜੀ, ਇਹ ਮੈਸੇਜ ਤਾਂ ਸਾਰੇ ਬੈਂਕ ਵਾਲਿਆਂ ਦੇ ਤੇ ATM ਜਿਹੜੇ ਵੀ ਮੈਨੇਜ ਕਰਦੇ ਆ ਉਹਨਾਂ ਦੇ ਲਈ ਵੀ ਇੱਕ ਰਿਕੁਐਸਟ ਹੈਗੀ ਹੈ ਸਾਡੇ ਵੱਲੋਂ ਕਿ ਜੀ ਉੱਥੇ ਪ੍ਰੋਪਰ ਸਿਕਿਉਰਿਟੀ ਜਿਹੜੀ ਹੈਗੀ ਉਹਨੂੰ ਡਿਪਲੋਏ ਕੀਤਾ ਜਾਏ ਤੇ ਜਿਹੜੇ ਦੋ ਤਿੰਨ ਲੌਕਸ ਹੁੰਦੇ ਆ ਉਹਨਾਂ ਨੂੰ ਸਾਰਿਆਂ ਨੂੰ ਪ੍ਰੋਪਰਲੀ ਲੌਕ ਕੀਤਾ ਜਾਏ, ਤਾਂ ਕਿ ਇਹ ਆਪਾਂ ਇੱਕ ਪ੍ਰੀਵੈਂਟਿਵ ਐਕਸ਼ਨ ਲੈ ਸਕੀਏ। ਹਜੇ ਅਸੀਂ ਪਿਊਨਿਟਿਵ ਐਕਸ਼ਨ ਪਾਸੇ ਚੱਲ ਰਹੇ
ਇੱਕ ਪੁਲਿਸ ਦੀ ਉੱਥੇ ਪੈਟਰੋਲਿੰਗ ਦਾ ਕਿਹੋ ਜਿਹਾ ਪ੍ਰਬੰਧ ਹੈਗਾ ਉਸ ਇਲਾਕੇ ਵਿੱਚ?
ਹਾਂ। ਜੀ, ਉੱਥੇ ਆਪਣੀ ਸਾਡੀ ERS vehicles ਜਿਹੜੀ ਹੈਗੀ ਉਹ ਪੈਟਰੋਲਿੰਗ ਕਰਦੀ ਹੈ ਤੇ ਥਾਣੇ ਦੀ ਵੀ ਗਸ਼ਤ ਰਹਿੰਦੀ ਹੈ, ਬਟ ਅਨਫੋਰਚੂਨੇਟਲੀ ਏਰੀਆ ਵੱਡਾ ਹੋਣ ਕਾਰਨ ਕਦੀ ਕਦੀ ਇਹ ਜਿਹੜੇ ਟਾਈਮ ਗੈਪਸ ਪੈ ਗਏ ਹੈ, ਉਹਦੇ ਵਿੱਚ ਇਹ ਵਾਰਦਾਤ ਹੋਈ ਹੈ।
ਕਿੰਨੇ ਕੁ ਟਾਈਮ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਅਰਾਊਂਡ 15 ਟੂ 20 ਮਿੰਟਸ ਜੀ।
ਉਹਨਾਂ ਦੇ ਵਿੱਚ ਉੱਥੇ ਆਲੇ ਦੁਆਲੇ ਲੋਕ ਰਹਿੰਦੇ ਨੇ, ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ?
ਫਿਲਹਾਲ ਹਜੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਨਹੀਂ ਆਈ ਹੈ, ਬਟ ਅੱਗੇ ਵੀ ਆਪਾਂ ਕਲੀਅਰ ਕਰਾਂਗੇ ਜੀ।
ਜਿਹੜੇ ਯੂਜ਼ ਹੋਏ ਨੇ, ਕਿ ਉਹ ਗੈਸ ਕਟਰ ਤੋਂ ਇਲਾਵਾ ਹੋਰ ਕੀ ਕੀ ਉਸਦੇ ਯੂਜ਼ ਹੋਏ?
ਉਹ ਚੀਜ਼ਾਂ ਜੀ ਹਜੇ ਅਸੀਂ ਕਲੈਰੀਫਾਈ ਕਰਨੀ ਹੈਗੀ। ਪੂਰਾ ਮੋਡਸ ਆਪਰੈਂਡੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਕੇ ਤੁਹਾਨੂੰ ਉੱਤੇ ਕਰਾਂਗੇ।
ਦੇਖੋ, ਤੁਹਾਡੇ ਕੋਲ ਵੈਰੀਫਾਈ ਕੀਤਾ ਜਾਊਗਾ ਜਿਹੜਾ ਸ਼ੌਪਕੀਪਰ ਹੈ ਨਾਲ, ਉਹ ਕਹਿੰਦੇ ਕਿ ਜਿਹੜਾ ਸ਼ਟਰ ਦਾ ਲੋਕ ਹੈ ਕੋਈ ਹੋਰ ਖੋਲ੍ਹ ਕੇ ਜਾਂਦਾ ਤੇ ਬਾਅਦ ਚ ਹੋਰ ਆਉਂਦਾ ਕੋਈ।
ਹੋਰ ਕੋਈ ਆਉਂਦਾ ਲਗਾ?
ਨਹੀਂ, ਫਿਲਹਾਲ ਜੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। It seems like one team, but ਇਹ ਜਿਹੜੀ ਤੁਸੀਂ ਇਨਪੁਟ ਦਿੱਤੀ ਹੈ, ਵੀਲ ਡੈਫੀਨਿਟਲੀ ਵੈਰੀਫਾਈ।